ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਵਧੀਆ ਹੋ ਜੀ? ਮੀਰ ਪੁਰ ਵੇਦੀ ਫੇਸਬੁੱਕ ਤੇ ਪੇਜ ਆ ਉਹਨਾਂ ਦਾ, ਬੜੀਆਂ ਵਧੀਆ ਗੱਲਾਂ ਲਿਖਦੇ ਆ। ਅੱਜ ਮੈਂ ਤੁਹਾਨੂੰ ਉਹਨਾਂ ਦੀ ਇੱਕ ਲਿਖਤ ਆ, ਬਹੁਤ ਪਿਆਰੀ ਲੱਗੀ ਹੈ ਮੈਨੂੰ, ਵੀ ਜਿਹੜਾ ਅਸੀਂ ਰੱਬ ਰੱਬ ਤਾਂ ਜ਼ਰੂਰ ਕਰਦੇ ਹਾਂ, ਪਰ ਨਾਲ ਨਾਲ ਉਹਦੇ ਠੱਗੀਆਂ ਵੀ ਮਾਰਦੇ ਹਾਂ ਲੋਕਾਂ ਦੇ ਨਾਲ, ਉਹਦੇ ਨਾਲੋਂ ਬਿਹਤਰ ਚੀਜ਼ ਕਿਹੜੀ ਹੁੰਦੀ ਹੈ? ਆਜੋ ਮੈਂ ਲੈ ਕੇ ਚੱਲਦਾ ਤੁਹਾਨੂੰ, ਨਾਲ ਨਾਲ ਤੁਸੀਂ ਪੜ੍ਹਨੀ ਹੈ ਗੱਲਬਾਤ ਉਹਨਾਂ ਦੀ ਲਿਖੀ ਹੋਈ ਤੇ ਨਾਲ ਨਾਲ ਆਪਾਂ ਬੋਲਾਂਗੇ। ਆਜੋ ਕਿਰਾਂ, ਅੱਜ ਬਸ ਦਿਲ ਕੀਤਾ ਵੀ ਨਾ ਇਸ ਤਰ੍ਹਾਂ ਦਾ ਕੁਝ ਹੋਵੇ, ਸ਼ੇਰੋ ਸ਼ਾਇਰੀ ਹੋਵੇ, ਤੇ ਉਹ ਗੱਲਬਾਤ 'ਚ ਮੈਨੂੰ ਨਾ ਗੱਲਬਾਤ ਬਹੁਤ ਲੱਗੀ ਆ। ਗੱਲਬਾਤ ਛੋਟੀ ਜਿਹੀ ਆ, ਕਲਮ ਭਾਵੇਂ ਛੋਟੀ ਲਿਖੀ ਉਹਨਾਂ ਨੇ, ਪਰ ਗੱਲਬਾਤ ਉਹਦੇ 'ਚ ਬਹੁਤ ਵੱਡੀ ਆ, ਬਹੁਤ ਵੱਡੀ ਆ। ਆਜੋ ਕਿਰਾਂ ਚੱਲਦੇ ਹਾਂ ਆਪਾਂ। ਬੀਅਰ ਸ਼ੀਅਰ ਲਾ ਲੈਂਦੇ ਹਾਂ, ਬਹਿ ਕੇ ਮਨ ਪਰਚਾ ਲੈਂਦੇ ਹਾਂ। ਬੀਅਰ ਸ਼ੀਅਰ ਲਾ ਲੈਂਦੇ ਹਾਂ, ਬਹਿ ਕੇ ਮਨ ਪਰਚਾ ਲੈਂਦੇ ਹਾਂ, ਖਾਂਦੇ ਨਹੀਂ ਕਦੇ ਹੱਕ ਪਰਾਇਆ, ਨੌਨ ਵੈਜ ਭਾਵੇਂ ਖਾ ਲੈਂਦੇ ਹਾਂ। ਮੰਤਰ ਜੰਤਰ ਪੜ੍ਹਦੇ ਨਹੀਂ, ਮੰਤਰ ਜੰਤਰ ਪੜ੍ਹਦੇ ਨਹੀਂ, ਧਰਮਾਂ ਪਿੱਛੇ ਲੜਦੇ ਨਹੀਂ, ਕੱਟੜਤਾ ਵਿੱਚ ਅੰਨ੍ਹੇ ਹੋ ਕੇ ਗਲਾ ਕਿਸੇ ਦਾ ਫੜਦੇ ਨਹੀਂ। ਕਿਸੇ ਧਰਮ ਦਾ ਦੁਖੀਆ ਮਿਲ ਜੇ ਸੀਨੇ ਦੇ ਨਾਲ ਲਾ ਲੈਂਦੇ ਹਾਂ, ਖਾਂਦੇ ਨਹੀਂ ਕਦੇ ਹੱਕ ਪਰਾਇਆ, ਮੁਰਗਾ ਮਰਗਾ ਖਾ ਲੈਂਦੇ ਹਾਂ। ਰੱਬ ਦੇ ਜੱਬ ਤੋਂ ਦੂਰ ਬੜੇ ਹਾਂ, ਰੱਬ ਦੇ ਜੱਬ ਤੋਂ ਦੂਰ ਬੜੇ ਹਾਂ, ਕੰਮਾਂ ਵਿੱਚ ਹੀ ਚੂਰ ਬੜੇ ਹਾਂ। ਧਰਮੀ ਭਾਵੇਂ ਪਾਪੀ ਕਹਿੰਦੇ, ਆਪਾਂ ਵਿੱਚ ਸਰੂਰ ਬੜੇ ਹਾਂ। ਤੀਰਥਾਂ ਤੇ ਨਾ ਕਦੇ ਧੱਕੇ ਖਾਈਏ, ਘਰ ਵਿੱਚ ਗੰਗਾ ਨਹਾ ਲੈਂਦੇ ਹਾਂ। ਖਾਂਦੇ ਨਹੀਂ ਕਦੇ ਹੱਕ ਪਰਾਇਆ, ਪੈਗ ਸ਼ੈਗ ਕਦੇ ਕਦੇ ਲਾ ਲੈਂਦੇ ਹਾਂ। ਪਾਉਂਦੇ ਨਹੀਂ ਪਹਿਰਾਵੇ ਬੇਦੀ, ਧਿਆਨ ਦੇਣਾ, ਪਾਉਂਦੇ ਨਹੀਂ ਪਹਿਰਾਵੇ ਬੇਦੀ, ਕਰਦੇ ਨਹੀਂ ਦਿਖਾਵੇ ਬੇਦੀ। ਮਰਨੇ ਪਿੱਛੋਂ ਨਰਕ ਮਿਲੇਗਾ, ਮੰਨਦੇ ਨਹੀਂ ਡਰਾਵੇ ਬੇਦੀ। ਮੀਰਪੁਰੀ ਅਸੀਂ ਜਿੰਨੇ ਜੋਗੇ, ਓਨੀ ਕਲਮ ਚਲਾ ਲੈਂਦੇ ਹਾਂ। ਖਾਂਦੇ ਨਹੀਂ ਕਦੇ ਹੱਕ ਪਰਾਇਆ, ਮੁਰਗਾ ਸ਼ੁਰਗਾ ਖਾ ਲੈਂਦੇ ਹਾਂ। ਬਾਈ ਜੀ ਦੀ ਕਲਮ ਤੁਹਾਨੂੰ ਕਿਵੇਂ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਗੱਲਬਾਤ ਆ, ਐਂ ਆ ਕਿ ਐਂ ਆ, ਠੀਕ ਆ, ਕਮੈਂਟ ਜ਼ਰੂਰ ਕਰਿਓ। ਮੈਨੂੰ ਗੱਲਬਾਤ ਬਹੁਤ ਵਧੀਆ ਲੱਗੀ ਆ, ਤੁਹਾਨੂੰ ਪਤਾ ਨਹੀਂ ਲੱਗੀ ਆ ਕਿ ਨਹੀਂ। ਵੈਸੇ ਕਿਸੇ ਦਾ ਹੱਕ ਨਾਲੋਂ ਖਾਣ ਨਾਲੋਂ ਬਿਹਤਰ ਇਹ ਆ ਵੀ ਮੁਰਗਾ ਸ਼ੁਰਗਾ ਖਾ ਲਿਆ ਕਰੋ, ਕੋਈ ਨਹੀਂ ਪੈਗ ਸ਼ੈਗ ਲਾਉਣੇ ਲਾ ਲਿਆ ਕਰੋ, ਪਰ ਕਿਸੇ ਦਾ ਦਿਲ ਨਾ ਦੁਖਾਇਆ ਕਰੋ। ਇਸ ਕਵਿਤਾ ਦਾ, ਇਸ ਸ਼ਾਇਰੀ ਦਾ, ਇਸ ਸਾਰੀ ਕਲਮ ਦਾ ਇੱਕੋ ਹੀ ਮਤਲਬ ਨਿਕਲਦਾ ਆ। ਧਰਮਾਂ ਦੇ ਪਹਿਰਾਵੇ ਪਾ ਕੇ, ਧਰਮਾਂ ਦੇ ਹੋਕੇ ਦੇ ਦੇ ਕੇ, ਠੱਗੀਆਂ, ਠੋਰੀਆਂ, ਚੋਰੀਆਂ, ਹੇਰਾ ਫੇਰੀਆਂ ਆਪਦੇ ਹੀ ਭੈਣਾਂ ਭਰਾਵਾਂ ਦੇ ਨਾਲ, ਉਹਦੇ ਨਾਲੋਂ ਫਿਰ ਇਹ ਬਿਹਤਰ ਆ।
ਪੈਗ ਲਾ ਕੇ ਸੌਂ ਜਾਇਆ ਕਰੋ ਚੁੱਪ ਕਰਕੇ। ਕੰਮ ਜ਼ਰੂਰ ਕਰਨਾ, ਕੰਮ ਨਹੀਂ ਛੱਡਣਾ ਹੈਗਾ। ਮਰਨੀ ਮਰ ਜਾਓ, ਕੰਮ ਨਹੀਂ ਛੱਡਣਾ। ਚਮਤਕਾਰਾਂ ਨੇ ਕੁਛ ਨਹੀਂ ਦੇਣਾ। ਠੀਕ ਆ, ਮੇਰੀ ਗੱਲ ਨੂੰ ਸਮਝਦੇ ਆ? ਇਹ ਕਵਿਤਾ 'ਚ ਸਾਰਾ ਕੁਝ ਬੇਦੀ ਸਾਹਿਬ ਨੇ ਸਮਝਾ ਦਿੱਤਾ ਆ। ਮੈਨੂੰ ਲੱਗਦਾ ਤੁਹਾਨੂੰ ਕਵਿਤਾ ਪਸੰਦ ਆਈ ਹੋਊਗੀ। ਜਿਉਂਦੇ ਰਹੋ, ਹੱਸਦੇ ਰਹੋ, ਬਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.